ਹਾਂਜੀ ਬਾਪੂ ਜੀ, ਕੀ ਗੱਲ ਹੋਈ ਬੇਟੇ ਨੂੰ?
ਸਤਿ ਸ਼੍ਰੀ ਅਕਾਲ ਜੀ। ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ ਕਾਫੀ ਛੇ ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਸ ਤਰ੍ਹਾਂ ਮੇਰੇ ਨਾਲ ਹਾਂ, ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ।
ਕੀ ਸੀਗਾ ਸਾਹਿਬ? ਪ੍ਰੋਬਲਮ ਕੀ ਸੀ ਬੇਟੇ?
ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਚਲੋ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ ਪੰਜ ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, ਦਸਾਂ ਪੰਦਰਾਂ ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ।
ਕਿੰਨੇ ਸੀ ਬੱਚੇ ਤੁਹਾਡੇ?
ਇੱਕੋ ਬੇਟਾ ਹੈ ਜੀ ਮੇਰਾ, ਇਹੋ ਸਵਾ ਲੱਖ ਬੇਟਾ ਹੈ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ, ਉਹਨਾਂ ਦੇ ਕੀਮੋ ਲੱਗੀ, ਕਿਰਨਾਂ ਲੱਗੀ, ਹੁਣ ਗੋਲੀਆਂ ਚੱਲਦੀਆਂ ਆ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਕੱਖ ਜਾਂਦੇ ਆ, ਰੱਬ ਦਾ ਭਾਣਾ ਆ, ਠੀਕ ਆ ਨਾ। ਵੱਡਾ ਜੇਰਾ ਕਰਕੇ ਮੰਨਣਾ ਪਊ, ਰੱਬ ਦਾ ਭਾਣਾ ਕਰਕੇ। ਬੜੀ ਆ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਉਹ ਅੱਜ। ਹਾਂ, ਬਹੁਤ ਮਾੜੀ ਗੱਲ ਹੋਈ ਆ।
ਇਲਾਜ ਵਗੈਰਾ ਦਾ ਚੱਲਦਾ ਸੀ?
ਹਾਂ, ਚੱਲਦਾ ਸੀ ਉਹਦਾ ਜੀ। ਹਾਂ, ਗੋਲੀਆਂ ਚੱਲਦੀਆਂ ਸੀ ਉੱਥੇ ਤੇ ਵਧੀਆ ਸੀ। ਚਲੋ ਬੜਾ ਕੋਈ ਗੱਲਾਂ ਮੈਂ ਕਰਨ ਵਾਲੀ ਗੱਲ ਨਹੀਂ ਕੋਈ ਵਾਲੀ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ ਆ।
ਹਾਂਜੀ।
ਸਾਡੇ ਵੀ ਛੋਟੇ ਵੀਰ ਸਰਦਾਰ ਕਸ਼ਮੀਰ ਸਿੰਘ ਸੰਘਾ ਜੀ, ਜਿਹੜੇ ਫਿਲਮੀ ਸਟਾਰ ਪ੍ਰਚਾਰਕ ਵੀ ਆ ਜੀ, ਸੋਸ਼ਲ ਮੀਡੀਆ 'ਤੇ ਆਪਾਂ ਰੋਜ਼ ਇਹਨਾਂ ਨੂੰ ਵੇਖਦੇ ਹਾਂ ਜੀ। ਇਹਨਾਂ ਦਾ ਛੋਟਾ ਜਿਹਾ ਬੇਟਾ ਸੀਗਾ, ਜਿਨ੍ਹਾਂ ਦੀ ਤਕਰੀਬਨ ਥੋੜ੍ਹੀ ਉਮਰ ਹੀ, ਮੇਰੇ ਖਿਆਲ ਸੱਤ ਕੁ ਸਾਲ ਉਮਰ ਸੀਗਾ। ਭਿਆਨਕ ਬਿਮਾਰੀ ਲੱਗਣ ਕਾਰਨ ਉਹ ਜਿਹੜਾ ਵਿਚਾਰੇ ਦੀ ਡੈਥ ਹੋ ਗਈ ਹੈ ਜੀ। ਬਹੁਤ ਵੱਡਾ ਸਦਮਾ ਜਿਹੜਾ ਵਾ ਸੰਘਾ ਪਰਿਵਾਰ ਨੂੰ ਪਹੁੰਚਿਆ ਜੀ। ਅਸੀਂ ਸਾਰੇ ਅੱਜ ਇਹਨਾਂ ਦੇ ਨਾਲ ਦੁੱਖ ਪ੍ਰਗਟ ਕਰਨ ਆਏ ਹਾਂ ਤੇ ਜਿਹੜਾ ਬਹੁਤ ਵੱਡਾ ਦੁੱਖ ਆ ਜੀ ਸੰਘਾ ਸਾਹਿਬ ਨੂੰ। ਤੇ ਅਸੀਂ ਪਰਮਿਆ- ਪਰਮੇਸ਼ਰ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਮਿਹਰ ਭਰਿਆ ਹੱਥ ਜਿਹੜਾ ਵਾ ਸਾਰੇ ਪਰਿਵਾਰ ਤੇ ਪਰਮੇਸ਼ਰ ਰੱਖੇ, ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ।
ਹਾਂਜੀ, ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਲੱਗਦਾ ਸੀ ਇਹ?
ਹਾਂਜੀ, ਮੇਰਾ ਭਤੀਜਾ ਜੀ, ਮੈਂ ਮੈਂਬਰ ਪੰਚਾਇਤ ਦਾ ਪਿੰਡੋਂ। ਬਹੁਤ ਅਸੀਂ ਜਿਵੇਂ ਸੱਤਾਂ ਸੱਤ ਸਾਲ ਹੋ ਗਏ, ਅੱਠ ਸਾਲ ਬਹੁਤ ਸੇਵਾ ਕੀਤੀ ਹੈ। ਚੰਡੀਗੜ੍ਹ ਤਾਂ ਹਰ ਇੱਕ ਥਾਂ 'ਤੇ ਕਰਦੇ ਨੇ ਜਿੰਨੇ ਜੋਗੇ ਆ, ਤੇ ਬਹੁਤ ਜ਼ਿਆਦਾ ਜਿੰਨੇ ਵੀ ਜੋਗੇ ਆ ਨਾ, ਬਹੁਤ ਸੇਵਾ ਕੀਤੀ। ਤੇ ਕੱਲ੍ਹ ਕੁਛ ਦੇ ਸਮੇਂ ਚਾਰ ਕੁ ਵਜੇ ਇੱਕਦਮ ਹੀ ਖਰਾਬ ਹੋਇਆ, ਉਸ ਵੇਲੇ ਢਿੱਲਾ ਹੋ ਗਿਆ। ਫਿਰ ਡਾਕਟਰ ਮੰਗਾਇਆ, ਡਾਕਟਰ ਮੰਗਾ ਕੇ ਫਿਰ ਵੀ ਦਵਾਈ ਬੂਟੀ ਦਵਾਈ, ਤੇ ਫਿਰ ਉਸੇ ਵੇਲੇ ਜੋ ਮਹਾਰਾਜ ਦਾ ਭਾਣਾ ਲੱਭਿਆ। ਤੇ ਬਹੁਤ ਦੁੱਖ ਦੀ ਘੜੀ ਆਈ ਸਾਰੇ ਪਿੰਡ ਵੱਲੋਂ ਅਸੀਂ ਬਹੁਤ ਜ਼ਿਆਦਾ, ਸਾਰੀ ਪੰਚਾਇਤ ਵੱਲੋਂ ਨਾ ਬਹੁਤ ਜ਼ਿਆਦਾ।
ਸੰਸਕਾਰ ਹੋ ਗਿਆ?
ਸੰਸਕਾਰ ਹੋ ਗਿਆ ਜੀ। ਹੁਣ ਅਸੀਂ ਗੋਂਦਲਾ ਸਾਹਿਬ ਚੱਲੇ ਹਾਂ ਲੈ ਕੇ, ਉਹ ਲੈ ਕੇ ਚੱਲੇ ਹਾਂ, ਹਾਂਜੀ ਚੱਲੇ ਹਾਂ।